ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਜਸਪਾਲ ਜਨਾਲ ਦੀ ਰਚਨਾ ਮੰਮੀ ਜਾਂ ਹਥਿਆਰੀ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਰਚਨਾ ਮੰਮੀ ਜਾਂ ਹਥਿਆਰੀ। ਤੂੰ ਕਿਉਂ ਨਾ ਕੀਤਾ ਰੋਸ ਨੀ ਮਾਏ, ਦੱਸ ਕੀ ਸੀ ਮੇਰਾ ਦੋਸ਼ ਨੀ ਮਾਏ। ਤੂੰ ਕੁੱਖ 'ਚ ਕਤਲ ਕਰਾ ਕੇ ਮੈਨੂੰ ਕੀਤੀ ਗਲਤੀ ਭਾਰੀ, ਹੁਣ ਦੱਸ ਦੇ ਤੈਨੂੰ ਮੈਂ ਕੀ ਆਖਾਂ ਅੰਮੀ ਜਾਂ ਹਥਿਆਰੀ। ਹੁਣ ਦੱਸ ਦੇ ਤੈਨੂੰ ਮੈਂ ਕੀ ਆਖਾਂ ਅੰਮੀ ਜਾਂ ਹਥਿਆਰੀ। ਕਤਲ ਕਰਨ ਦੀਆਂ ਦੇਣ ਸਲਾਹਾਂ, ਥਾਂ ਥਾਂ ਸੈਂਟਰ ਖੁੱਲ੍ਹੇ, ਅੱਖਾਂ ਮੀਚੀ ਪੁਲਿਸ ਵੀ ਫਿਰਦੀ, ਡਾਕਟਰ ਵੀ ਵੱਢਦੇ ਬੁੱਲੇ। ਫਿਰਵਾਈ ਮੇਰੇ ਜਿਸਮ ਦੇ ਉੱਪਰ ਕਿਉਂ ਇਹਨਾਂ ਤੋਂ ਆਰੀ, ਹੁਣ ਦੱਸ ਦੇ ਤੈਨੂੰ ਮੈਂ ਕੀ ਆਖਾਂ ਅੰਮੀ ਜਾਂ ਹਥਿਆਰੀ। ਹੁਣ ਦੱਸ ਦੇ ਤੈਨੂੰ ਮੈਂ ਕੀ ਆਖਾਂ ਅੰਮੀ ਜਾਂ ਹਥਿਆਰੀ। ਨਾ ਤੂੰ ਮੈਨੂੰ ਲੋਰੀ ਦਿੱਤੀ, ਨਾ ਮੈਨੂੰ ਲਾਡ ਲਡਾਇਆ, ਜਨਮ ਤੋਂ ਪਹਿਲਾਂ ਹੀ ਮੇਰੇ ਹਿੱਸੇ ਕਫਨ ਆਇਆ। ਪੁੱਤਰਾਂ ਦੇ ਲਾਲਚ ਵਿੱਚ ਕਿਉਂ ਮੱਤ ਗਈ ਤੇਰੀ ਮਾਰੀ, ਹੁਣ ਦੱਸ ਦੇ ਤੈਨੂੰ ਮੈਂ ਕੀ ਆਖਾਂ ਮੰਮੀ ਜਾਂ ਹਥਿਆਰੀ। ਹੁਣ ਦੱਸ ਦੇ ਤੈਨੂੰ ਮੈਂ ਕੀ ਆਖਾਂ ਮੰਮੀ ਜਾਂ ਹਥਿਆਰੀ। ਤਰਸ ਥੋੜ੍ਹਾ ਜਿਹਾ ਕਰ ਲੈਂਦੀ, ਕਿਉਂ ਸਮਝਿਆ ਮੈਨੂੰ ਪਰਾਈ ਤੂੰ। ਜਨਾਲ ਵਾਲੇ ਜਸਪਾਲ ਨੇ ਵੀ ਕਿੰਨੀ ਵਾਰੀ ਸਮਝਾਈ ਤੂੰ, ਪੱਪੀ ਦੀ ਗੱਲ ਮੰਨ ਲੈਂਦੀ ਜੇ ਬਸ ਤੂੰ ਇੱਕ ਵਾਰੀ। ਫਿਰ ਮੈਂ ਤੈਨੂੰ ਮੰਮੀ ਕਹਿੰਦੀ, ਕਦੇ ਨਾ ਕਹਿੰਦੀ ਹਥਿਆਰੀ। ਹੁਣ ਦੱਸ ਦੇ ਤੈਨੂੰ ਮੈਂ ਕੀ ਆਖਾਂ ਮੰਮੀ ਜਾਂ ਹਥਿਆਰੀ। ਹੁਣ ਦੱਸ ਦੇ ਤੈਨੂੰ ਮੈਂ ਕੀ ਆਖਾਂ ਮੰਮੀ ਜਾਂ ਹਥਿਆਰੀ। ਸੋ ਆਸ ਹੈ ਕਿ ਤੁਹਾਨੂੰ ਰਚਨਾ ਪਸੰਦ ਆਈ ਹੋਵੇਗੀ। ਬਹੁਤ ਖੂਬਸੂਰਤ ਰਚਨਾ ਹੈ। ਇੱਕ ਧੀ ਦੀ ਪੁਕਾਰ ਹੈ ਜਿਸ ਨੂੰ ਜਨਮ ਤੋਂ ਪਹਿਲਾਂ ਹੀ ਮਰਵਾ ਦਿੱਤਾ ਜਾਂਦਾ ਹੈ। ਉਸ ਧੀ ਦੀ ਪੁਕਾਰ ਨੂੰ ਸੁਣ ਕੇ ਖੁਦ ਨੂੰ ਵੀ ਇੱਕ ਝਰਨਾਹਟ ਮਹਿਸੂਸ ਹੁੰਦੀ ਹੈ ਕਿ ਸਾਡਾ ਜ਼ਮਾਨਾ ਕਿਸ ਤਰ੍ਹਾਂ ਦਾ ਹੈ। ਇੱਕ ਧੀ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਕੁੱਖ ਵਿੱਚ ਮਰਵਾ ਦਿੰਦਾ ਹੈ। ਇੱਕ ਪਰਮਾਤਮਾ ਦੀ ਰੂਹ ਨੂੰ ਜਨਮ ਤੋਂ ਪਹਿਲਾਂ ਹੀ ਮਰਵਾ ਦਿੰਦਾ ਹੈ। ਕਹਿੰਦੇ ਨੇ ਇਨਸਾਨੀ ਜਾਮਾ ਬਹੁਤ ਔਖਾ ਮਿਲਦਾ ਅਤੇ ਸਾਡਾ ਸਮਾਜ ਹੈ ਇਨਸਾਨੀ ਜਾਮੇ ਦੀ ਅਹਿਮੀਅਤ ਨੂੰ ਨਾ ਸਮਝਦਾ ਹੋਇਆ, ਇੱਕ ਜੈਂਡਰ ਦੇ ਭੇਦ ਨੂੰ ਸਮਝਦਾ ਹੋਇਆ ਧੀ ਨੂੰ ਕੁੱਖ ਵਿੱਚ ਮਰਵਾ ਦਿੰਦਾ। ਉਸ ਪਾਪ ਦਾ ਭਾਗੀ ਬਣਦਾ ਜਿਸ ਪਾਪ ਨੂੰ ਕਦੇ ਧੋਤਾ ਨਹੀਂ ਜਾ ਸਕਦਾ। ਆਸ ਹੈ ਕਿ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਰਚਨਾ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਧੰਨਵਾਦ ਜੀ, ਬਾਏ ਬਾਏ।